ਆ ਜੋ ਇੰਡੀਆ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਛਿੜੀ ਹੋਈ ਸੀ ਤੇ ਇਹਨੂੰ ਖਤਮ ਕਰਨ ਦੇ ਵਿੱਚ ਅਮਰੀਕਾ ਨੇ ਬਹੁਤ ਵੱਡਾ ਸਹਿਯੋਗ ਕੀਤਾ। ਤੇ ਕੱਲ੍ਹ ਇੱਕ ਬਹੁਤ ਖੁਸ਼ੀ ਦੀ ਗੱਲ ਸੁਣਨ ਨੂੰ ਮਿਲੀ ਕਿ ਇਹ ਜੰਗ ਦਾ ਫੈਸਲਾ ਟਰੰਪ ਸਾਹਿਬ ਵੱਲੋਂ ਕਰਵਾ ਦਿੱਤਾ ਗਿਆ ਤੇ ਆਪਸ ਵਿੱਚ ਸਹਿਮਤੀ ਬਣ ਗਈ ਹੈ ਤੇ ਅੱਗੇ ਜੰਗ ਨਹੀਂ ਲੜੀ ਜਾਊਗੀ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਤੇ ਪਰਮਾਤਮਾ ਦਾ ਜਿਹਨੇ ਇਹ ਟਾਲਾ ਕਰਾਤਾ। ਤੇ ਯਾਰ ਆਹ ਕੁਝ ਤਾਂ ਉੱਧਰੋਂ ਤੇ ਕੁਛ ਆਪਣਿਓ ਆਹ ਰੀਲਾਂ ਜਿਹੀਆਂ ਜਦੋਂ ਫੋਨ ਖੋਲ੍ਹੋ ਤੇ ਚੱਲੀ ਜਾਂਦੀਆਂ ਹੁੰਦੀਆਂ। ਕੋਈ ਤਾਂ ਕਹਿੰਦਾ ਜੀ ਤੁਸੀਂ ਪਾਣੀ ਬੰਦ ਰੱਖੋ ਜੇ, ਕੋਈ ਕਹਿੰਦਾ ਅਸੀਂ ਪਰਮਾਣੂ ਵਿਆਹਾਂ 'ਤੇ ਚਲਾਉਣਾ ਤੇ ਨਹੀਂ ਰੱਖੇਗੇ। ਉਹ ਭਰਾਵਾ, ਵਿਆਹਾਂ 'ਚ ਪਰਮਾਣੂ ਨਹੀਂ ਚੱਲਦੇ, ਵਿਆਹਾਂ 'ਚ ਤਾਂ ਨਿੱਕੇ ਮੋਟੇ ਪਟਾਕੇ ਚੱਲਦੇ ਹੁੰਦੇ ਆ, ਜਾਂ ਛੋਟੀ ਮੋਟੀ ਅਗਲਾ ਫਾਇਰਿੰਗ ਕਰ ਬਹਿੰਦਾ ਵੀ ਆ ਪਿਸਤੌਲ ਚਲਾਤਾ, ਇੱਕ ਅੱਧਾ ਫਾਇਰ ਕੱਢਤਾ, ਹੈ ਨਾ, ਇਹ ਖੁਸ਼ੀ ਦੀ ਗੱਲ ਹੁੰਦੀ ਹੈ। ਯਾਰ ਪਰਮਾਣੂ ਚਲਾ ਕੇ ਦੱਸੋ ਵਿਆਹ ਹੁੰਦੇ ਆ? ਹੈਂ, ਐਵੇਂ ਮਾਰੀ ਜਾਂਦੇ ਯੱਬੀਆਂ ਤੁਸੀਂ, ਨਾ ਕੋਈ ਗੱਲ ਹੁੰਦੀ ਨਾ ਬਾਤ। ਕੋਈ ਇੱਧਰੋਂ ਕਹੀ ਜਾਂਦਾ ਜੀ ਮੈਂ ਮੇਰੇ ਨਾਲ ਬੰਬ ਬੰਨ੍ਹ ਕੇ ਤੋਰੋ, ਮੈਂ ਅਗਲੇ ਦੇ ਮੁਲਕ 'ਚ ਹੀ ਵੜ ਜਾਂਦਾ। ਲੈ ਦੱਸੋ ਯਾਰ, ਉਹ ਮੁਲਕ ਹੈ ਕੋਈ ਖਰਬੂਜਿਆਂ ਦਾ ਵਾੜਾ ਥੋੜ੍ਹੀ ਹੈ, ਇੱਧਰੋਂ ਵੜਾਂਗੇ ਦੂਜੇ ਪਾਸੇ ਨਿਕਲ ਜਾਂਗੇ। ਨਾ ਜੇ ਤੁਸੀਂ ਉਹਨਾਂ ਦੇ ਮੁਲਕ 'ਚ ਜਾਓਗੇ ਜਾਂ ਉਹ ਆਪਣੇ 'ਚ ਆਉਣਗੇ ਤੇ ਆਪਾਂ ਮੁੜਨ ਦੇਵਾਂਗੇ ਜਾਂ ਉਹ ਮੁੜਨ ਦੇਣਗੇ? ਤੇ ਐਵੇਂ ਫੋਨਾਂ 'ਤੇ ਜੱਬੀਆਂ ਮਾਰੀ ਜਾਣੀਆਂ ਕੋਈ ਚੰਗੀ ਗੱਲ ਨਹੀਂ ਹੁੰਦੀ। ਤੁਸੀਂ ਦੁਆ ਨਹੀਂ ਕੀਤੀ ਵੀ ਰੱਬਾ ਇਹ ਜਿਹੜੀ ਦੋਵਾਂ ਮੁਲਕਾਂ ਵਿਚਾਲੇ ਤਣਾਅ ਬਣਿਆ, ਜੰਗ ਛਿੜੀ ਹੈ, ਇਹ ਰੁਕ ਜੇ, ਇਹ ਰੁਕ ਜੇ ਤੇ ਨੁਕਸਾਨ ਤੋਂ ਸਾਰੇ ਬਚ ਸਕਣ। ਤੇ ਯਾਰ ਕਈਆਂ ਭੈਣਾਂ ਦੇ ਉੱਥੇ ਵੀਰ ਸ਼ਹੀਦ ਹੋ ਜਾਣੇ ਸੀ ਤੇ ਕਈਆਂ ਦੇ ਸੁਹਾਗ ਉਜੜ ਜਾਣੇ ਸੀ, ਕਈਆਂ ਮਾਵਾਂ ਦੇ ਪੁੱਤ ਮਰ ਜਾਣੇ ਸੀ, ਕਈਆਂ ਮਾਵਾਂ ਦੇ ਪੁੱਤ ਸ਼ਹੀਦ ਹੋ ਜਾਣੇ ਸੀ। ਹੂੰ ਤੇ ਕਹਿੰਦੇ ਹੁੰਦੇ ਆ ਵੀ ਇਹ ਗੱਲਾਂ ਕਿਤੇ ਜਾਣਨੀਆਂ ਸੌਖੀਆਂ ਯਾਰ। ਉਹ ਭਰਾਵਾ ਜਿਉਂਦਿਆਂ ਦੇ ਤਾਂ ਸਾਰੇ ਬੰਨ੍ਹ ਦਿੰਦੇ ਆ, ਪਰ ਬੁੱਤਾਂ ਦੇ ਰੱਖੜੀਆਂ ਬੰਨ੍ਹਣੀਆਂ ਬਹੁਤ ਔਖੀਆਂ, ਕਿਉਂਕਿ ਇੱਕ ਸੱਲ ਬਣ ਜਾਂਦਾ। ਅਸੀਂ ਨਾ ਜੇ ਕੋਈ ਆਪਣੇ ਘਰੋਂ ਕੋਈ ਨੁਕਸਾਨ ਹੋ ਜੇ ਤੇ ਕੋਈ ਬੰਦੇ ਦਾ, ਤੇ ਉਹਦੀ ਸਾਹਮਣੇ ਫੋਟੋ ਟੰਗੀ ਪਈ ਹੋਵੇ ਨਾ, ਆਪਾਂ ਉਹਨੂੰ ਦੇਖ ਕੇ ਦੁਖੀ ਹੋ ਜਾਂਦੇ। ਤੇ ਜਿਹੜਾ ਸ਼ਾਮਰ ਤੱਕ ਹੀ ਸਾਡੇ ਸਾਹਮਣੇ ਇੱਕ ਬੁੱਤ ਆਪਣੇ ਇਨਸਾਨ ਵਾਂਗੂ ਬਣਿਆ ਖੜ੍ਹਾ ਯਾਰ, ਉਹਨੂੰ ਦੇਖ ਕੇ ਤਾਂ ਅਸੀਂ ਦੁਖੀ ਹੋਵਾਂਗੇ ਹੀ ਹੋਵਾਂਗੇ, ਹੈ ਨਾ। ਉਹ ਇੱਕ ਸੱਲ ਬਣ ਜਾਂਦਾ। ਤੇ ਯਾਰ ਇਹ ਗੱਲਾਂ ਬਹੁਤ ਮਾੜੀਆਂ ਹੁੰਦੀਆਂ। ਤੇ ਚਲੋ ਪ੍ਰਮਾਤਮਾ ਕਰੇ ਹਨਾ ਵੀ ਪ੍ਰਮਾਤਮਾ ਨੇ ਚਾਹਿਆ, ਬਹੁਤ ਚੰਗਾ ਹੋਇਆ, ਇਹ ਗੱਲ ਖਤਮ ਹੋ ਗਈ। ਤੇ ਅਸੀਂ ਧੰਨਵਾਦ ਕਰਦੇ ਹਾਂ ਟਰੰਪ ਸਾਹਿਬ ਦਾ ਵੀ, ਜਿਨ੍ਹਾਂ ਨੇ ਇਹ ਜੰਗ ਨੂੰ ਰੋਕਤਾ ਤੇ ਅਸੀਂ ਦੋ ਮੁਲਕ ਨੁਕਸਾਨ ਤੋਂ ਬਚ ਗਏ ਯਾਰ, ਹਨਾ। ਤੇ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਇਸ ਵੀਡੀਓ ਦੇ ਨਾਲ ਸਹਿਮਤ ਹੈ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੋ। ਬਹੁਤ ਬਹੁਤ ਧੰਨਵਾਦ ਜੀ।